ਅੰਤ ਸਿਕਾ ਨੇ ਰੂਰ ਛੱਡਿਆ ਪੰਜਾਬ ਨੇ ਚੰਨ ਦਾਤਾ ਸੀ ਅੰਨ ਮੰਗ ਕੇ ਰੋਟੀ ਖਾਂਦੀ ਸੀ ਇੰਦਰਾ ਗਾਂਧੀ ਉਹ ਸੀ ਬੋਟਾ ਪਾ ਪਾ ਦੀ ਰੱਜ ਗਈ ਕਾਹਨੇ ਕਿਹੜੇ ਜਾਤ ਜੱਤੀ ਚੜਦੇ ਸਾਡੇ ਤੇ ਕੋਈ ਬਾਤ ਨਹੀਂ ਪੁੱਛਾ ਵੀ ਉਹ ਦੂ ਵੀ ਅੱਥਰ ਉਹ ਕਰ ਚੁੱਕੇ 70 ਸਾਲ ਤੋਂ ਸਰਕਾਰ ਚੋਂ ਦੇ ਆਉਨੇ ਹੋ ਕਿਸੇ ਨੇ ਬਾਹ ਫੜੀ ਇੱਧਿਕ ਨਾ ਫੜੀ ਨੀ ਜਮੇ ਨੀ ਪੜੀ ਅੱਤਕਾਵੇਂ ਲੋਕਾਂ ਨੇ ਵੋਟਾਂ ਪਾ ਦਿੰਦੇ ਆ ਕੇ ਸਾਡੇ ਝੂਠੇ ਭੰਡ ਚ ਰੋਟੀ ਵੀ ਖਾ ਜਾਂਦੇ ਤੇ ਮਗਰੋਂ ਵੋਟਾਂ ਲੈ ਕੇ ਪਤਾ ਨਹੀਂ ਕਿਹੜੇ ਜਾਤ ਜੱਤੀ ਚੜ ਜਾਂਦੇ ਹੁਣ ਸਾਡਾ ਨਾ ਕਰਦੀ ਨੀ ਕਰਦੀ ਕਿਤੇ ਕੋਈ ਓਕਾ ਜਾਂ ਸੁੱਖ ਪਾਉਣਾ ਫੜੂ ਬਾਹਰ ਕਿਸਾਨ ਦੇ ਮਜ਼ਦੂਰ ਦੇ ਮਾਤੇ ਫਿਰਾਂ ਝੰਡੇ ਦੇ ਜੋਰ ਤੇ ਫੜਾ ਅਸੀਂ ਅੱਜ ਜੋ ਪ੍ਰਦਰਸ਼ਨ ਕੀਤਾ ਉਹ ਡੀਏਪੀ ਜਿਹੜੀ ਖਾਦ ਆਉ ਮਿਲ ਰਹੀ ਡੀਏਪੀ ਜਿੱਥੇ ਕਿਤੇ ਮਿਲਦੀ ਆ ਉਹਦੇ ਨਾਲ ਨਾਲ ਜਣੀ ਨੈਨੋ ਜੂਰੀਆ ਨੈਨੋ ਡੀਏਪੀ ਜਾਂ ਹੋਰ ਸਾਰੇ ਸਮਾਨ ਹੈ ਜਿਹੜਾ ਉਹ ਲਾ ਦਿੱਤਾ ਜਾਂਦਾ ਚਾਰਿਆ ਹੈ ਤੋ ਇਸ ਲਈ ਅਸੀਂ ਸਰਕਾਰ ਨੂੰ ਸੁਣਾਉਣੇ ਕਰਨ ਵਾਸਤੇ ਆਏ ਆ ਕਿ ਇਹ ਯਾਦ ਦਾ ਪ੍ਰਬੰਧ ਕਰੇ ਜੋ ਪੂਰੇ ਕਣਕ ਦੀ ਫਸਲ ਦੀ ਵਿਜਾਈ ਆ ਰਹੀ ਹੈ ਔਰ ਜਿਹੜਾ ਨਕਲੀ ਸਮਾਨ ਜਿਹੜਾ ਵੇਚਿਆ ਜਾ ਰਿਹਾ ਉਹਨੂੰ ਬੰਦ ਕੀਤਾ ਜਾਵੇ ਨਕਲੀ ਡੀਐਫ ਨੂੰ ਰੋਕਿਆ ਜਾਵੇ ਜੇਕਰ ਸਰਕਾਰ ਨੇ ਇਹ ਤੇ ਗਵਰਨਮੈਂਟ ਕੀਤਾ ਤਾਸੀ ਆਉਣ ਵਾਲੇ ਸਮੇਂ ਚ ਹੋਰ ਅੰਦੋਲਨ ਆ ਜਿਹੜਾ ਖਤਰਾ ਪ੍ਰਧਾਨ ਜੀ ਇੱਕ ਨਵਾਂ ਜਿਹੜੀ ਆਫਰ ਆਏਗੀ ਕਿਸਾਨਾਂ ਲਈ ਨਵੇਂ ਨੂੰ ਲੈ ਕੇ ਤੇ ਦੂਜੇ ਪਾਸੇ ਹਟਕਾਲਾਂ ਵੀ ਹੋ ਗਿਆ ਇਹ ਤੁਸੀਂ ਦੇਖ ਦਿਓ ਲਖੋ ਜੀ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਤੋਂ ਪਲਾਟਾ ਛਾੜਿਆ ਮੰਡੀਆਂ ਦੇ ਵਿੱਚ ਖੱਗੜਖਵਾਰ ਕਿਸਾਨ ਹੋਏ ਝੋਨੇ ਦੀ ਸਬਸਿਰ ਚਪਾਈ ਨਾ ਹੋਈ ਨਾ ਸਾਡੇ ਕੋਈ ਤਾਂ ਫਿਰ ਮਜਬੂਰੀ ਆ ਸੜਕਾਂ ਤੇ ਆਉਣਾ ਪਊਗਾ ਇਹਨੀ ਕਿਸੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੋਲਣ ਦੇਵਾਗੇ ਸਰਕਾਰ ਨੂੰ ਅੰਦੋਲਨ ਨਾਲ ਹੀ ਮਜਬੂਰ ਕਰਾਂਗੇ ਸਰਕਾਰ ਨੂੰ ਬੇਨਤੀ ਹੈ ਕਿ ਉਹ ਇਹੋ ਜਿਹੇ ਹਾਲਾਤ ਪੈਦਾ ਨਾ ਕਰੇ ਸਾਡੀ ਜ਼ਿੰਮੇਵਾਰੀ ਪਹਿਚਾਣੇ ਜ਼ਿੰਮੇਵਾਰੀ ਨਿਭਾਵੇ ਜੇ ਕਰੇ ਨੇ ਸਮੱਸਿਆ ਆਈ ਤਾਂ ਅੰਦੋਲਨ ਹੋਊਗਾ ਇਹ ਅਨ ਦਾਤ ਦੇ ਨੂੰ ਜਿਹੜੀਆਂ ਗੀਆਂ ਜਿਹੜੀਆਂ ਨਵੀਆਂ ਕਾਰਪੋਰੇਟਾਂ ਦੀਆਂ ਨੀਤੀਆਂ ਆ ਰਹੀਆਂ ਨੇ ਕੇਂਦਰ ਸਰਕਾਰ ਦੀ ਸ਼ਹਿਤੀ ਉਹ ਨੀਤੀਆਂ ਨੇ ਜਿਹੜੀਆਂ ਉਹ ਕਿਸਾਨ ਦੇ ਵਿਰੋਧਨ ਤੇ ਸਾਮਰਾਜ ਮਤਲਬ ਜਿਹੜੇ ਸਾਮਰਾਜੀ ਲੋਕਨਗੇ ਉਹਨਾਂ ਦੇ ਹੱਕ ਚ ਬਣਾ ਰਹੇ ਨੇ ਜੀ ਉਹਦੇ ਵਿਰੋਧ ਦੇ ਵਿੱਚ ਹੀ ਉਹ ਨੀਤੀਆਂ ਦੇ ਤਹਿਤ ਹੈ ਜਿਹੜਾ ਹੁਣ ਕਿਸਾਨ ਨੂੰ ਪੀੜ ਰਹੀ ਹੈ ਨਗੇ ਜਿਹੜਾ ਡੀਏਪੀ ਦੀ ਖਾਦ ਚ 25% ਦੀ ਕਟੌਤੀ ਕਰਤੀ ਉਹਦੇ ਨਾਲ ਕਿਸਾਨਾਂ ਨੂੰ ਮਜਬੂਰ ਕੀਤਾ ਜਾਂਦਾ ਕਿ ਉਹਦੇ ਨਾਲ ਸਰਫਰ ਲਿਆ ਜਾਵੇ ਜਿੰਕ ਲਿਆ ਜਾਵੇ ਜਾਂ ਪਾਉ ਲਈ ਜਾਵੇ ਪਰ ਇਹ ਤੋਂ ਵੀ ਉਲਟ ਜਿਹੜੀਆਂ ਨਕਲੀ ਡੀਏਪੀ ਆ ਰਹੀ ਹੈਗੀ ਅਸੀਂ ਕਹਿੰਦੇ ਆ ਵੀ ਜੋ ਦੁਕਾਨਦਾਰ ਜਾਂ ਜੋ ਕੰਪਨੀ ਅੱਜ ਸੇ ਵੇਖਦੀ ਇਹ ਨਕਲੀ ਡੀਏਪੀ ਪਾਉਂਦੀ ਹੈਗੀ ਉਹਨਾਂ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਸਜ਼ਾ ਮਤਤੀਆਂ ਜਾਣ ਜੇਕਰ ਸਰਕਾਰ ਨੇ ਇਸ ਗੱਲ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੈਗਾ ਜਿਹੜਾ ਇਹ ਹੜੀ ਦੇ ਸੀਜੀ ਵਿੱਚ ਸੂਬਾ ਕਮੇਟੀ ਵੱਲੋਂ ਜੋ ਸਕਦੇ ਸ਼ਣਾਊਗਾ ਉਹਦੇ ਤਹਿਤ ਉਹਨੂੰ ਇਹ ਮੈਨੂੰ ਲਾਗੂ ਕਰਕੇ ਅਸੀਂ ਸਰਕਾਰ ਦੇ ਨਕਸ਼ੇ ਤਮ ਕਰਦੇ ਆ। ਜਿੱਥੋਂ ਕਿਸਾਨ ਜਿੰਨੀ ਖੇਤੀਬਾੜੀ ਵਿਭਾਗ ਯੂਰੀਆ ਰეკਵੈਂਡ ਕਰਦਾ ਉਹਨੀ ਹੀ ਕਿਸਾਨ ਨੂੰ ਚਾਹੀਦੀ ਹੈ। ਜਾਣੀ ਜੇ ਆਪਾਂ ਮਾਰਕੀਟ ਦੇ ਵਿੱਚ ਦੇਖੀਏ ਚਾਹੇ ਸਰਕਾਰੀ ਸੋਸਾਇਟੀਆਂ ਦੇ ਵਿੱਚ ਦੇਖੀਏ ਜਿੰਨਾ ਸਾਡਾ ਵਿਭਾਗ ਮਹਿਕਮਾ ਕੀਤੀ ਵਾੜੀ ਸਿਫਾਰਸ਼ ਕਰਦਾ ਉਹਦੇ ਮੁਕਾਬਲੇ ਤੁਸੀਂ ਦੁਕਾਨਾਂ ਤੇ ਜਾ ਕੇ ਪਤਾ ਕਰ ਸਕਦੇ ਹੋ 25% ਖਾਦ ਜਿਹੜੀ ਉਹ ਹਜੇ ਪਹੁੰਚੀ ਹੈ ਜਿਹੜੀ ਅਗਲੇ ਮਹੀਨੇ ਜਿਹੜੀ ਕਣਕ ਦੀ ਬਜਾਈ ਹੈ ਆਲੂਆਂ ਦੀ ਬਜਾਈ ਹੈ ਉਹ ਸ਼ੁਰੂ ਹੋਣੀ ਹੈ ਜੇ ਅੱਜ ਤੱਕ ਪ੍ਰਬੰਧ ਨਹੀਂ ਹੋਇਆ ਜਿਸ ਕਰਕੇ ਮਾਰਕੀਟ ਦੇ ਵਿੱਚ ਡੀਏਪ ਨੂੰ ਲੈ ਕੇ ਕਾਲਾ ਬਜਾਰੀ ਚੱਲ ਰਹੀ ਹੈ ਕਾਲਾ ਬਜਾਰੀ ਦੇ ਨਾਂ ਤੇ ਬਲੈਕ ਚੱਲ ਰਹੀ ਹੈ ਡੀਏਪ ਦੇ ਨਾਲ ਨੈਨੋ ਖਾਦ ਸਲਫਰ ਹੋਰ ਤਰ੍ਹਾਂ ਤਰ੍ਹਾਂ ਦੀਆਂ ਬੇਰ ਲੋੜੀਆਂ ਜਿਹੜੀਆਂ ਚੀਜ਼ਾਂ ਨੇ ਉਹ ਵੇਚੀਆਂ ਜਾ ਰਹੀਆਂ ਨੇ ਦੁਕਾਨਦਾਰਾਂ ਵੱਲੋਂ ਅੰਨੀ ਕਿਸਾਨਾਂ ਦੀ ਜਿਹੜੀ ਲੁੱਟ ਹੈ ਉਹ ਕੀਤੀ ਜਾ ਰਹੀ ਹੈ ਇਸ ਨੂੰ ਰੋਕਣ ਲਈ ਅਸੀਂ ਵੀ ਕੇਜੂ ਗ੍ਰਾਹਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਲ੍ਹਾ ਹੈੱਡਕੁਆਟਰਾਂ ਤੇ ਇੱਕ ਦਿਨ ਦੇ ਧਰਨੇ ਦੇ ਕੇ ਪੰਜਾਬ ਸਰਕਾਰ ਨੂੰ ਡੀਸੀ ਆ ਰਹੀ ਮੰਗ ਪੱਤਰ ਦੇਣੇ ਨੇ ਵੀ ਜੋ ਬੇਲੋੜੀਆਂ ਸ਼ਰਤਾਂ ਨੇ ਉਹ ਬੰਦ ਕੀਤੀਆਂ ਜਾਣ ਤੇ ਕਿਸਾਨਾਂ ਨੂੰ ਡੀਏਪ ਦਾ ਪੂਰਾ ਪ੍ਰਬੰਧ ਕੀਤਾ ਜਾਵੇ